ਉਹ ਅੰਗਰੇਜ਼ਾਂ ਦੀ ਔਲਾਦ ਆਪਣੇ ਆਪ ਨੂੰ ਮੰਨਦਾ ਸੀਗਾ, ਅੰਗਰੇਜ਼ਾਂ ਕੋਲ ਪਹੁੰਚ ਗਿਆ। ਠੀਕ ਹੈ ਜੀ, ਉਹਦੀ ਹਰਕਤਾਂ ਵੀ ਅੰਗਰੇਜ਼ਾਂ ਵਾਲੀਆਂ, ਅੰਗਰੇਜ਼ੀ ਪਿਕਚਰ ਬਣਾਈ ਉਹਨੇ, ਅੰਗਰੇਜ਼ੀ ਪਿਕਚਰ ਫੈਲਾਈ, ਤੇ ਉਹ ਕਿਤੇ ਨਾ ਕਿਤੇ ਨਾ ਆਪਣੇ ਆਪ ਨੂੰ ਅੰਗਰੇਜ਼ ਦੀ ਅੰਗਰੇਜ਼ਾਂ ਦਾ ਟ੍ਰੇਟ ਸਮਝਦਾ, ਮੇਰੇ ਅੰਦਰ ਅੰਗਰੇਜ਼ਾਂ ਦਾ ਟ੍ਰੇਟ ਹੈਗਾ। ਉਹਨੇ ਹਰ ਹਰਕਤ ਵਰਤੀ ਕਿ ਮੈਂ ਕਿਸੇ ਤਰੀਕੇ ਬਾਲੀਵੁੱਡ 'ਚ ਪਹੁੰਚ ਜਾ। ਕੱਲ ਡੋਨਲਡ ਟਰੰਪ ਨੇ ਚੱਕੀ ਹੈ ਨਾ ਸਹੁੰ ਚੱਕੀ ਹੈ, ਇਹਨੂੰ ਉੱਥੇ ਬੁਲਾ ਕੇ ਖਿਤਾਬ ਦੇਣਾ ਚਾਹੀਦਾ ਸੀਗਾ ਉੱਥੇ ਕਿ ਤੂੰ ਦੁਨੀਆ ਦਾ ਸਭ ਤੋਂ ਬੇਤਹਾਸ਼ਾ ਬੇਸ਼ਰਮ ਬੰਦਾ, ਤੂੰ ਨੰਬਰ ਇੱਕ ਤੇ ਗਲੋਬਲਾਈਜ਼ ਬੇਸ਼ਰਮ ਬੰਦਾ ਜੇ ਕਿਸੇ ਨੂੰ ਕਹਿਣਾ ਹੋਏ ਕੁੱਲੜ ਪੀਜ਼ੇ ਵਾਲਾ। ਅੰਗਰੇਜ਼ਾਂ ਦੀ ਔਲਾਦ ਸਮਝ ਕੇ ਅੰਗਰੇਜ਼ਾਂ ਕੋਲ ਚਲਾ ਗਿਆ, ਦੇਖੋ ਕਿ ਮੈਂ ਅੰਗਰੇਜ਼ ਆ। ਠੀਕ ਹੈ ਜੀ, ਮੈਨੂੰ ਨਹੀਂ ਪਤਾ ਕਿਹੜੇ ਕੀਟਾਣੂ ਤੇਰੇ ਅੰਦਰ ਹੈਗੇ ਨੇ ਜਿਹੜੇ ਅੰਦਰ ਉਛਲੀ ਜਾਂਦੇ ਪਏ ਨੇ ਬਾਰ-ਬਾਰ ਕਿ ਮੈਂ ਇੱਥੋਂ ਦੀ ਅੰਗਰੇਜ਼ਾਂ ਕੋਲ ਚਲਾਂਗਾ ਜਾ ਕੇ। ਹੁਣ ਅੰਗਰੇਜ਼ਾਂ ਵਾਲੇ ਕੰਮ ਕਰੇ, ਅੰਗਰੇਜ਼ਾਂ ਵਾਲੀਆਂ ਪਿਕਚਰਾਂ ਬਣਾਏਗਾ, ਹੁਣ ਸਾਨੂੰ ਪਤਾ ਤੂੰ ਇਹੀ ਚਾਹੁੰਦਾ ਸੀਗਾ, ਤੂੰ ਇਹੀ ਚਾਹੁੰਦਾ ਸੀਗਾ, ਤੂੰ ਆਪਣੇ ਨੂੰ ਆਜ਼ਾਦੀ, ਲੋਕੀ ਅੰਗਰੇਜ਼ਾਂ ਤੋਂ ਆਜ਼ਾਦੀ ਚਾਹੁੰਦੇ ਸੀਗੇ, ਤੂੰ ਅੰਗਰੇਜ਼ਾਂ ਕੋਲ ਜਾ ਕੇ ਗੁਲਾਮ ਬਣਨ ਨੂੰ ਤਿਆਰ ਹੋ ਗਿਆ। ਇਹ ਤੂੰ ਭੁੱਲ ਜਾ ਕਿ ਪੰਜਾਬੀ ਤੈਨੂੰ ਉੱਥੇ ਨਹੀਂ ਮਿਲਣੇ, ਉੱਥੇ ਵੀ ਸਿੱਖੀ ਨੂੰ ਮੰਨਣ ਵਾਲੇ ਬਹੁਤ ਲੋਕ ਨੇ। ਤੇਰੀਆਂ ਹਰਕਤਾਂ ਜੇ ਇਦਾਂ ਦੀ ਰਹੀਆਂ, ਤੈਨੂੰ ਉੱਥੇ ਵੀ ਤੈਨੂੰ ਸਿਕਿਉਰਿਟੀ ਦੀ ਲਾਣੀ ਪੈਣੀ ਹੈ ਦਰਖਾਸਤ, ਕਿਤੇ ਨਾ ਕਿਤੇ ਰਾਣੀ ਨੂੰ ਜਾ ਕੇ ਦਰਖਾਸਤ ਲਾਣੀ ਪੈ ਜਾਣੀ ਤੈਨੂੰ ਉੱਥੇ ਜਾ ਕੇ। ਹਮੇਸ਼ਾ ਤੂੰ ਕੋਸ਼ਿਸ਼ ਕੀਤੀ ਹੈ ਵਲਗੈਰਿਟੀ ਪ੍ਰਮੋਟ ਕਰਨ ਦੀ, ਠੀਕ ਹੈ ਜੀ, ਜਿਹੜੀ ਕਿ ਬੱਚਿਆਂ ਤੇ ਬੜਾ ਜ਼ਿਆਦਾ ਇੰਪ੍ਰੈਸਨੇਟ, ਜਿਹੜੇ ਬੱਚੇ ਨੇ ਉਹਨਾਂ ਤੇ ਬਹੁਤ ਫਰਕ ਪਾਉਂਦੀ ਹੈ। ਹਮੇਸ਼ਾ ਤੂੰ ਕੋਸ਼ਿਸ਼ ਕੀਤੀ ਵਲਗੈਰਿਟੀ ਮੈਂ ਪ੍ਰਮੋਟ ਕਰਾਂ ਬੇਸਿਕਲੀ ਥਰੂ your wife. ਮੈਂ ਹੈਰਾਨ ਉਸ ਕੁੜੀ ਤੋਂ ਵੀ, ਗੁਰਪ੍ਰੀਤ ਤੋਂ ਵੀ, ਕਿ ਤੂੰ ਕਦੇ ਵੀ ਤੇਰੇ ਫਾਦਰ ਨੇ ਜਾਂ ਕਿਸੇ ਨੇ ਤੁਹਾਨੂੰ ਕਦੀ ਸਨੱਬ ਨਹੀਂ ਕੀਤਾ ਕਿ ਇਹ ਕੰਮ ਨਾ ਕਰੋ। ਤੁਹਾਨੂੰ ਜਕੜਨ ਮਹਿਸੂਸ ਹੋਣ ਲੱਗ ਪਈ ਇੱਥੇ, ਤੁਹਾਨੂੰ ਸਿਕਿਉਰਟੀਆਂ ਮਿਲ ਗਈਆਂ, ਸਭ ਕੁਝ ਮਿਲ ਗਿਆ, ਪਰ ਤੁਹਾਨੂੰ ਕਿਤੇ ਨਾ ਕਿਤੇ ਨਾ ਆਪਣੇ ਦਿਲ ਦੇ ਅੰਦਰ ਕਿ ਸਾਡੀਆਂ ਵੀਡੀਓ ਨਹੀਂ ਪੈ ਰਹੀਆਂ, ਸਾਨੂੰ ਉਹ ਸਵਾਦ ਨਹੀਂ ਆ ਰਿਹਾ, ਸਵਾਦ ਲੈਣ ਲਈ ਤੂੰ ਇੰਗਲੈਂਡ ਪਹੁੰਚ ਗਿਆ। ਮੈਂ ਦੇਖੋ, ਮੈਂ ਤੁਹਾਡੇ ਇੰਟਰਵਿਊ 'ਚ ਕਈ ਵਾਰੀ ਕਿਹਾ, ਸਹਿਜ ਤੇਰੇ ਇੱਕ ਬੇਟਾ ਹੋ ਗਿਆ, ਬੇਟੇ ਲਈ ਮਾਂ-ਬਾਪ ਉਹਦੇ ਇੱਕ ਆਈਡਲ ਹੁੰਦੇ ਨੇ। ਤੁਸੀਂ ਕੱਲ ਨੂੰ ਕੀ ਦੱਸੋਗੇ ਤੁਹਾਡੀ ਪਿਕਚਰ ਆਈ ਸੀ, ਪੁੱਤਰ ਆਹ ਤੇ ਤੇਰਾ ਪਾਪਾ ਬੜੀ ਵਧੀਆ ਪਿਕਚਰ ਬਣਾ ਕੇ ਗਿਆ ਈ। What the thing you can give to your child? ਮੈਂ ਬੀਇੰਗ ਅ ਟੀਚਰ ਕਹਿਣਾ ਪਿਆ ਭਾਈ, ਠੀਕ ਹੈ ਨਾ, ਕੱਲ ਨੂੰ ਮੰਨ ਲਾ ਤੇਰਾ ਬੱਚਾ ਮੇਰਾ ਸਟੂਡੈਂਟ ਬਣਦਾ, ਮੈਂ ਤਾਂ ਸਮਝਾਉਂਗਾ ਨਾ, ਉਹਨੂੰ ਚੰਗੇ ਰਾਹ ਲਾਉਂਗਾ, ਤੇ ਤੂੰ ਕਿਉਂ ਨਹੀਂ ਲਾਉਂਦਾ ਪਿਆ ਐਜ਼ ਅ ਪੇਰੈਂਟ? ਮੈਂ ਦੋ ਸੌ ਪਰਸੈਂਟ ਕਹਿੰਦਾ ਹੁਣ ਰਿਲੀਜ਼ ਕਰੂਗਾ ਵੀਡੀਓ ਆਪਣੀਆਂ ਸਾਰੀਆਂ ਜਿਹੜੀਆਂ ਬਣਾਈਆਂ ਇਹਨੇ। ਦੇਖੋ, ਇਹਦੀ ਐਂਬੀਸ਼ਨ ਬਹੁਤ ਓਵਰ ਹੈਗੀ ਹੈ, ਉਸ ਲੈਵਲ ਦਾ ਬੰਦਾ ਨਹੀਂ ਹੈਗਾ ਜਿਸ ਲੈਵਲ ਦੀ ਐਂਬੀਸ਼ਨ ਬਣਾ ਕੇ ਬੈਠਾ ਹੋਇਆ ਸੀਗਾ। ਤੂੰ ਆਪਣੇ ਆਪ ਨੂੰ ਅੰਗਰੇਜ਼ ਸਮਝ ਕੇ ਨਾ ਉੱਥੇ ਪਹੁੰਚ ਗਿਆ, ਪਰ ਰਹਿਣਾ ਤੂੰ ਦੇਸੀ ਆ, ਮੇਰੀ ਗੱਲ ਸੁਣ ਲੈ, ਪਿਕਚਰ ਤੇਰੀ ਦੇਸੀ ਹੀ ਰਹਿਣੀ ਹੈ, ਜੋ ਮਰਜ਼ੀ ਕਰ ਲੈ, ਠੀਕ ਹੈ। ਪੰਜਾਬ ਦੀ ਧਰਤੀ ਤੋਂ ਆਪਣੇ ਨੂੰ ਘੁੱਟਣ ਮਹਿਸੂਸ ਕਰ ਰਿਹਾ ਸੀ, ਠੀਕ ਹੈ ਜੀ। ਮੈਂ ਲੱਕ ਲਾ ਲਾ ਕੇ ਵੀਡੀਓ ਨਹੀਂ ਪਾ ਰਹੀ, ਮੈਂ ਆਪਣੇ ਜੋ ਚਾਹਨੇ ਤੰਤਰੇ 'ਚ ਮੈਂ ਕਰ ਨਹੀਂ ਪਾ ਰਿਹਾ, ਇਸ ਲਈ ਦੌੜਨਾ ਪੈ ਗਿਆ, ਹੋਰ ਕੁਝ ਨਹੀਂ ਸੀ।
ਕਿਹਾ ਜਾਂਦਾ ਵਾਰਿਸ ਸ਼ਾਹ ਨਾਲ ਆਦਤਾਂ ਜਾਂਦੀਆਂ ਨੇ। ਇਹਦੀਆਂ ਉਹ ਆਦਤਾਂ ਨਾ, ਵੀਡੀਓ ਲੱਕ ਟ- ਲੱਕ ਟੁਨੂ ਟੁਨੂ ਵਾਲੀਆਂ, ਉਹ ਪੈਂਦੀਆਂ ਨਹੀਂ ਪਈਆਂ ਸੀਗੀਆਂ, ਤਾਂ ਇਹਨੂੰ ਦਿੱਕਤ ਆ ਗਈ ਸੀਗੀ। ਉਹ ਆਪਣੇ ਨੂੰ ਘੁੱਟਣ ਮਹਿਸੂਸ ਕਰਕੇ ਬਾਹਰ ਅੰਗਰੇਜ਼ ਬਣਨ ਨੂੰ ਦੌੜ ਗਿਆ ਕਿ ਮੈਂ ਅੰਗਰੇਜ਼ ਹੈਗਾ, ਵੱਡਾ ਫਰੰਗੀ ਹੈਗਾ ਮੈਂ। ਤੂੰ ਮੈਨੂੰ ਦੱਸ ਦੇਣਾ ਚਾਹੁੰਦਾ, ਜੰਮਿਆ ਪਲਿਆ ਤੂੰ ਇਸੇ ਧਰਤੀ ਤੇ ਆ, ਤੇਰਾ ਸਾਥ ਅਸੀਂ ਪਿੱਛੇ ਵੀ ਨਹੀਂ ਛੱਡਣਾ ਈ। ਧਿਆਨ ਨਾਲ ਰਹੀਂ, ਕੋਈ ਤੇਰੀ ਮਾੜੀ ਵੀਡੀਓ ਆਈ, ਜੋ ਵੀ ਆਈ, ਉੱਥੇ ਤੱਕ ਵੀ ਤੈਨੂੰ ਸਬਕ ਸਿਖਾਉਣ ਲਈ ਸਾਡੇ ਉੱਥੇ ਭਰਾ ਬੈਠੇ ਨੇ।